ਦਿੱਤੀ, 150-150 ਰੁਪਏ ਵਧਾਇਆ।
ਉਹ ਯਾਰ ਮਤਲਬ ਉਹੀ ਗੱਲ ਕਾਹਦੀ ਕਰਦੇ ਤੁਸੀਂ?
ਕਦੀ ਕਿਸੇ ਸਰਕਾਰ 'ਚ ਹੋਇਆ ਸੀਗਾ?
ਇਹ ਮਤਲਬ ਉਹੀ ਗੱਲ ਆ, ਗੱਲ ਨੂੰ ਲਾਗੂ ਕਰਨ ਦੀ ਗੱਲ ਆ ਵੀ ਉਹ ਉਹਦੇ ਤੇ ਕਾਨੂੰਨ ਬਣਨਾ ਚਾਹੀਦਾ, ਗਰੰਟੀ ਕਾਨੂੰਨ ਬਣਨਾ ਚਾਹੀਦਾ।
ਟਾਰਗੇਟ ਸੈੱਟ ਹੈ, ਟਾਰਗੇਟ ਛੱਡ ਦਿਓ ਆਪਣੇ ਆਪਣੇ ਟਾਰਗੇਟ ਸਿਰਫ ਭਲੇ ਵਾਲੇ ਲੈ ਕੇ ਜਾਓ, ਸਿਰਫ ਬਿਆਨਬਾਜ਼ੀ ਵਾਲੇ ਟਾਰਗੇਟ ਨਾ ਰੱਖੋ।
ਕਿਤੇ
ਤੁਰੀ ਹੈ।
ਧਾਲੀਵਾਲ ਸਾਹਿਬ, ਇਦਾਂ ਜਿੱਦਾਂ ਚੀਲ ਹੁੰਦੀ ਨਾ, ਜਿਹਨੂੰ ਕਿੰਨੇ ਕਿਲੋਮੀਟਰ ਤੋਂ ਦੂਰ ਮਾਸ ਦਾ ਟੁਕੜਾ ਦਿਖ ਜਾਂਦਾ, ਇਦਾਂ ਹੀ ਕਈ ਲੋਕ, ਕਈ ਪਾਰਟੀਆਂ ਦੇ ਆਗੂ ਬੈਠੇ ਹੁੰਦੇ ਆ ਵੀ ਕੋਈ ਬੰਦਾ ਜਾਵੇ ਇਸ ਦੁਨੀਆ ਤੋਂ ਤੇ ਸਾਡੀ ਸਿਆਸਤ ਚਮਕ ਜਾਵੇ। ਤੇ ਅੱਜ ਉਹ ਦਿਖ ਰਿਹਾ। ਮੈਂ ਖੜਿਆਲ ਸਾਹਿਬ ਦੀ ਗੱਲ ਦਾ ਪਹਿਲਾਂ ਜਵਾਬ ਦਊਂਗਾ। ਇਹ ਕਹਿੰਦੇ ਵੀ 53 ਦਿਨ ਬਾਅਦ ਜਾਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ, 60 ਸਾਲ ਤੁਸੀਂ ਨਹੀਂ ਜਾਗੇ? ਸਵਾਮੀਨਾਥਨ ਦੀ ਰਿਪੋਰਟ ਤੁਸੀਂ ਬਣਾਈ, ਉਹ ਤੁਸੀਂ ਆਪਣੇ ਥੈਲੇ 'ਚ ਆਪਣੇ ਪਤਾ ਨਹੀਂ ਕਿਹੜੇ ਜਨਪਦ ਤੇ ਲੁਕੋ ਕੇ ਰੱਖ ਲਈ। ਤੁਹਾਨੂੰ ਯਾਦ ਕਦੀ ਕਿਸਾਨਾਂ ਦੀ ਆਈ ਨਹੀਂ, ਨਾ ਤੁਹਾਨੂੰ ਐਮਐਸਪੀ ਦੀ ਗਰੰਟੀ ਦੀ ਕਦੀ ਯਾਦ ਆਈ। ਦੂਜਿਆਂ ਤੇ ਸਿਆਸਤ ਕਰਨੀ ਬੜੀ ਸੌਖੀ ਹੁੰਦੀ ਆ। ਅਸੀਂ ਉਹ ਕੰਮ ਕਰਦੇ ਜੋ ਕਿਸਾਨਾਂ ਦੀ ਗੱਲ ਕੀਤੀ, ਅਸੀਂ ਆਪਣਾ ਕੰਮ ਕਰੀ ਜਾਂਦੇ ਆ। ਹੁਣ ਸੁਖਦੇਵ ਜੀ ਨੇ ਗੱਲ ਕੀਤੀ ਸੀ ਵੀ ਪਤਾ ਨਹੀਂ ਕਿਹੜੇ ਕਿਸਾਨਾਂ ਨਾਲ ਬੈਠਦੇ ਆ। ਇਹਨਾਂ ਨੂੰ ਮੈਂ ਇਹਨਾਂ ਦੀ ਜਾਣਕਾਰੀ 'ਚ ਵਾਧਾ ਕਰਦਾ, 28 ਸਟੇਟਾਂ ਤੇ 8 ਯੂਟੀ ਹੈ, ਤੇ ਬਾਕੀ ਜਿਹੜੀਆਂ ਸਾਰੀਆਂ ਸਟੇਟਾਂ ਵਾਲੇ ਆ ਕੇ ਉੱਥੇ ਆਪਣਾ ਮੁੱਦਾ ਰੱਖਦੇ ਆ। ਉਹਨਾਂ ਦੇ ਸੀਐਮ ਵੀ ਆਂਦੇ, ਮੈਂ ਦੁਬਾਰਾ ਯਾਦ ਕਰਾ ਰਿਹਾ, ਸੀਐਮ ਵੀ ਆਂਦੇ ਆ, ਕਿਸਾਨ ਆਗੂ ਵੀ ਆਂਦੇ ਆ। ਜੇ ਅੱਜ ਕੇਂਦਰ ਸਰਕਾਰ ਦੇ ਬੰਦੇ ਚੱਲ ਕੇ ਆਏ ਆ, ਉਹ ਕੇਂਦਰ ਸਰਕਾਰ ਨੇ ਭੇਜੇ ਆ, ਮੋਦੀ ਸਰਕਾਰ ਨੇ ਭੇਜੇ। ਉਹਨਾਂ ਨੇ ਕੀ ਗੱਲ ਕੀਤੀ ਵੀ ਅਸੀਂ ਚਿੰਤਤ ਆ, ਭਾਰਤ ਸਰਕਾਰ ਚਿੰਤਤ ਹੈ। ਦੇਖੋ, ਅਸੀਂ ਬਾਰ-ਬਾਰ ਧਾਲੀਵਾਲ ਸਾਹਿਬ ਗੱਲ ਕਰਦੇ ਆ ਕਿ ਅਸੀਂ ਚਿੰਤਤ ਆ, ਪਰ ਅੱਜ ਕੀ ਚੱਲ ਰਿਹਾ? ਸਿਰਫ ਰਾਜਨੀਤੀ ਸੇਕ ਕੇ ਆਪਣੀਆਂ ਰੋਟੀਆਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋ ਪੈਨਲਿਸਟ ਕਹਿ ਰਹੇ ਆ ਇਹ ਚਿੰਤਾ 53 ਦਿਨ ਇਹ ਗੌਰਵ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਸਾਡੇ ਨਾਲ ਇਸ ਚਰਚਾ 'ਚ ਬੀਜੇਪੀ ਤੋਂ ਗੁਰਦੀਪ ਗੋਸ਼ਾ ਸਾਹਿਬ ਤਸ਼ਰੀਫ ਲੈ ਕੇ ਆਏ। ਜਨਾਬ, ਜੀ ਆਇਆਂ ਨੂੰ। ਸੁਖਦੇਵ ਸਿੰਘ ਭੋਜਰਾਜ ਐਸਕੇਐਮ ਗੈਰ ਸਿਆਸੀ ਤੋਂ ਜੁੜਿਆ, ਤੁਹਾਡਾ ਵੀ ਚਰਚਾ ਦੇ ਵਿੱਚ ਸਵਾਗਤ ਹੈ। ਗੋਸ਼ਾ ਸਾਹਿਬ, ਕੀ ਡੈਡਲੌਕ ਟੁੱਟੇਗਾ, ਵਾਰਤਾਲਾਪ ਸ਼ੁਰੂ ਹੋਏਗੀ ਜਾਂ ਸਿੱਧਾ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲਿਆ ਜਾਵੇਗਾ, ਜਿਵੇਂ ਅੰਦੋਲਨ ਪਹਿਲੇ ਦੇ ਵੇਲੇ ਹੋਇਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਐਲਾਨ ਕੀਤਾ ਗਿਆ ਸੀਗਾ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲਿਆ ਗਿਆ ਸੀ?
ਧਾਲੀਵਾਲ ਸਾਹਿਬ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੂਜੀ ਗੱਲ ਹੈ ਕਿ ਅਸੀਂ ਹਰ ਵਾਰੀ ਅਪੀਲ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੋੜ ਦੇਣੀ ਚਾਹੀਦੀ ਹੈ। ਹਰ ਬੰਦੇ ਦੀ ਜਾਨ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਪਹਿਲੀ ਗੱਲ ਇਹ ਹੈ। ਦੂਜੀ ਗੱਲ, ਅਸੀਂ ਬੇਨਤੀ ਬਾਰ-ਬਾਰ ਕਰਦੇ ਹਾਂ। ਹੁਣ ਗੱਲ ਰਹਿ ਗਈ ਕਿਸਾਨਾਂ ਦੀ। ਕੇਂਦਰ ਸਰਕਾਰ ਦੀ ਮੋਦੀ ਸਰਕਾਰ ਹੈ ਜਿਹੜੀ ਹਮੇਸ਼ਾ ਕਿਸਾਨਾਂ ਦੇ ਲਈ ਰਾਹ ਖੁੱਲੇ ਰੱਖੇ ਹੈ। ਦੇਸ਼ ਭਰ ਦੇ ਕਿਸਾਨ ਸਾਡੇ ਖੇਤੀ ਮੰਤਰੀ ਨੂੰ ਮਿਲ ਰਹੇ ਆ, ਆਪਣੇ ਆਪਣੇ ਸਟੇਟ ਦੀਆਂ ਮਸਲੇ ਦੱਸ ਰਹੇ ਆ, ਸਟੇਟ ਦੇ ਆ ਕੇ ਮੁੱਖ ਮੰਤਰੀ ਵੀ ਮਿਲਦੇ, ਉਹ ਆਪਣੀਆਂ ਆਪਣੀਆਂ ਮੰਗਾਂ ਦੱਸਦੇ ਆ ਤੇ ਉਹਦੇ ਵੀ ਹੱਲ ਹੁੰਦੇ ਆ। ਕਦੀ ਵੀ ਕੇਂਦਰ ਸਰਕਾਰ ਨੇ ਵੀ ਕਿਸੇ ਵੀ ਦੇ ਰਾਹ ਬੰਦ ਨਹੀਂ ਕੀਤੇ ਗਏ। ਹੁਣ ਗੱਲ ਰਹਿ ਗਈ ਹੈ ਜਿਹੜੇ ਇਹਨਾਂ ਦੇ ਏਕੇ ਦੀ। ਦੇਖੋ, ਮੈਂ ਸਮਝਦਾ ਜਦੋਂ ਲੜਾਈ ਦਿਸ਼ਾਹੀਨ ਹੋ ਕੇ ਲੜੀ ਜਾਵੇ ਨਾ, ਤੇ ਉਹ ਲੜਾਈ ਦਾ ਅੰਜਾਮ ਠੀਕ ਨਹੀਂ ਹੁੰਦਾ। ਜੇ ਲੱਗਦਾ ਕੋਈ ਕੇਂਦਰ ਸਰਕਾਰ ਵੱਲੋਂ ਕੋਈ ਇਹਨਾਂ ਦੀਆਂ ਮੰਗਾਂ ਹੈਗੀਆਂ ਤੇ ਉਹਦੇ ਵਿੱਚ ਬੈਠ ਕੇ ਆਪਸ 'ਚ ਏਕਾ ਕਰਕੇ ਬਹਿਣਾ ਚਾਹੀਦਾ। ਹੁਣ ਗੱਲ ਤਾਂ ਇਹ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ, ਜੇ ਇਹਨਾਂ ਨੇ, ਤੁਹਾਨੂੰ ਯਾਦ ਹੋਣਾ ਧਾਲੀਵਾਲ ਸਾਹਿਬ, ਚਾਹੇ ਕੇਜਰੀਵਾਲ ਸਾਹਿਬ ਸੀ, ਚਾਹੇ ਭਗਵੰਤ ਮਾਨ ਸੀ, ਚਾਹੇ ਇਹਨਾਂ ਦੀ ਚੁਟਕੀ ਵਾਲੇ ਮਿਨਿਸਟਰ ਸੀਗੀ, ਉਹਨਾਂ ਨੇ ਗੱਲ ਕੀਤੀ ਸੀ ਵੀ ਕੈਪਟਨ ਸਾਹਿਬ ਘਰ ਬਹਿ ਜਾਣ।
ਤੇ ਅਸੀਂ ਸਾਰੇ ਮਸਲੇ ਹੱਲ ਕਰ ਲਾਂਗੇ, ਕਿਉਂਕਿ ਸਟੇਟ ਦੇ ਮਸਲੇ ਹੁੰਦੇ ਆ। ਅੱਜ ਕੇਂਦਰ ਸਰਕਾਰ ਪਰ ਬੋਲ ਭਗਵੰਤ ਮਾਨ ਸਾਹਿਬ ਜਾਂ ਕੇਜਰੀਵਾਲ ਸਾਹਿਬ ਤਾਂ ਫੇਂਕ ਰਹੇ ਆ, ਇਹਨਾਂ ਨੂੰ ਸਿਰਫ ਸਿਆਸੀ ਰੋਟੀਆਂ ਸੇਕਣ ਦੀ ਪਈ ਹੋਈ ਹੈ। ਮੈਂ ਬਾਰ-ਬਾਰ ਇੱਕ ਬੇਨਤੀ ਕਰਦਾ, ਦੇਖੋ, ਮੰਗਾਂ ਰੱਖਣੀਆਂ, ਜਾਇਜ਼ ਮੰਗਾਂ ਰੱਖਣੀਆਂ ਕੋਈ ਮਾੜੀ ਗੱਲ ਨਹੀਂ ਹੁੰਦੀ। ਹਰ ਬੰਦਾ ਇਨਸਾਨ ਪੂਰਾ ਨਹੀਂ ਹੁੰਦਾ, ਹਰ ਬੰਦੇ ਨੂੰ ਆਪਣੀਆਂ ਮੰਗਾਂ ਰੱਖਣੀਆਂ ਚਾਹੀਦੀਆਂ। ਪਰ ਬਾਰ-ਬਾਰ ਵਿੱਚੋਂ ਆਪਾਂ ਸਟੇਟ ਨੂੰ ਜੇ ਕੱਢ ਹੀ ਦਈਏ ਬਿਲਕੁਲ ਵੀ ਸਟੇਟ ਦੀ ਕੋਈ ਲੋੜ ਹੀ ਨਹੀਂ, ਤੇ ਫਿਰ ਆਪਾਂ ਹਰਿਆਣਾ ਦੇਖ ਸਕਦੇ ਹਾਂ। ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਜਿਹੜੀਆਂ ਚੀਜ਼ਾਂ ਦੇ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ, ਵੱਧ ਕੇ ਮਿਲ ਰਹੀ ਹੈ।
ਨਜਾਇਜ਼ ਵੀ ਨੇ
ਜਾਂ ਦੂਜੀ ਜਗ੍ਹਾ। ਜੀ ਜੀ ਜੀ।
ਕਿਸ ਤਰੀਕੇ ਨਾਲ ਨਜਾਇਜ਼ ਨੇ?
ਮੈਂ ਕਹਿ ਰਿਹਾ ਜਿਹੜੀਆਂ ਜਾਇਜ਼ ਜਿਹੜੀਆਂ ਮੰਗਾਂ ਆ ਉਹਨਾਂ ਦੀਆਂ ਪੂਰੀਆਂ ਹੋ ਰਹੀਆਂ, ਹਰ ਸਟੇਟ ਦੇ ਵਿੱਚ ਪੂਰੀਆਂ ਹੋ ਰਹੀਆਂ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕਿਸਾਨਾਂ ਦੇ ਹੱਕਾਂ ਲਈ ਕੰਮ ਕੀਤਾ ਜਾ ਰਿਹਾ। ਚਾਹੇ ਪੂਰੇ ਦੇਸ਼ ਦੇ ਅੰਦਰ ਸਬਸਿਡੀ ਦੀ ਗੱਲ ਕੀਤੀ ਗਈ ਹੈ, ਜਦੋਂ ਯੂਰੀਆ ਸਾਰੇ ਦੁਨੀਆ ਦੇ ਵਿੱਚ ਮਹਿੰਗੀ ਹੋ ਗਈ ਹੈ ਤੇ ਸਿਰਫ ਇੱਕ ਸਾਡਾ ਭਾਰਤ ਦੇਸ਼ ਹੈ ਜਿੱਥੇ ਯੂਰੀਆ ਸਭ ਤੋਂ ਸਸਤੀ ਮਿਲ ਰਹੀ ਹੈ।
ਕੋਈ ਆਮ ਆਦਮੀ ਨਾਲ ਸਾਂਝ ਨਹੀਂ, ਅਸੀਂ ਆਮ ਆਦਮੀ ਦੇ ਵਿਰੁੱਧ ਵੀ ਗੱਲ ਕਰਦੇ ਹਾਂ।
ਇੱਕ ਸ਼ਬਦ ਬੋਲਿਆ ਇਸ ਡਿਬੇਟ 'ਚ ਤੁਸੀਂ, ਇੱਕ ਸ਼ਬਦ ਕਿਉਂ ਨਹੀਂ ਬੋਲਿਆ? ਤੁਹਾਡੇ ਮੂੰਹ 'ਚ ਇੱਕ ਸ਼ਬਦ ਕਿਉਂ ਨਹੀਂ ਨਿਕਲਿਆ ਵੀ ਭਗਵੰਤ ਮਾਨ ਨੇ ਕੋਈ ਕੰਮ ਨਹੀਂ ਕੀਤਾ? ਕੀ ਉਹਨਾਂ ਨੇ ਕਿਹਾ ਨਹੀਂ ਸੀ ਕਿ ਇੰਨੀਆਂ ਫਸਲਾਂ ਤੇ ਐਮਐਸਪੀ ਦਿਆਂਗੇ? ਤੁਹਾਨੂੰ ਹਰਿਆਣਾ ਨਹੀਂ ਦਿਖਦਾ ਜਿੱਥੇ ਹਰਿਆਣਾ ਭਾਜਪਾ ਦੀ ਸਰਕਾਰ ਉੱਤੇ ਐਮਐਸਪੀ ਦਿੱਤੀ ਜਾ ਰਹੀ ਹੈ, ਵਧਾ ਕੇ ਦਿੱਤੀ ਗਈ ਹੈ। ਇਲੈਕਸ਼ਨਾਂ ਤੋਂ ਬਾਅਦ ਹੀ ਵਧਾਈ ਹੈ।
ਸਿੰਘ ਸੰਘੇੜਾ ਆਮ ਆਦਮੀ ਪਾਰਟੀ ਤੋਂ ਜੁੜ ਚੁੱਕੇ ਹੈ। ਸੰਘੇੜਾ ਸਾਹਿਬ, ਤੁਹਾਡਾ ਸਵਾਗਤ ਇਹਨਾਂ ਸ਼ਬਦਾਂ ਦੇ ਨਾਲ ਹੈ। ਗੋਸ਼ਾ ਸਾਹਿਬ ਬੀਜੇਪੀ ਤੋਂ ਬੈਠੇ ਹੈ, ਇਲਜ਼ਾਮ ਉਹਨਾਂ ਦਾ ਕਿਸਾਨ ਆਗੂਆਂ ਤੋਂ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਖਿਲਾਫ ਬੋਲਣਾ ਹੋਵੇ, ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਬੋਲਣਾ ਹੋਵੇ, ਤੁਹਾਡੇ ਮੂੰਹ 'ਚ ਦਹੀਂ ਜੰਮ ਜਾਂਦਾ ਹੈ। ਤੇ ਇਹ ਦਹੀਂ ਕਿਵੇਂ ਜਮਾਇਆ ਗਿਆ ਹੈ? ਮਤਲਬ ਕੋਈ ਪੱਟੀ ਤੁਹਾਡੇ ਵੱਲੋਂ ਪੜ੍ਹਾਈ ਗਈ ਹੈ, ਕੋਈ ਗੁੜ ਦੀ ਡਲੀ ਭੰਨ ਕੇ ਤੁਹਾਡੇ ਵੱਲੋਂ ਦਿੱਤੀ ਗਈ ਹੈ ਵੀ ਇਹਨਾਂ ਦੇ ਮੂੰਹ 'ਚ ਦਹੀਂ ਜੰਮ ਜਾਂਦਾ?
ਨਹੀਂ, ਇਹ
ਸੰਘੇੜਾ ਸਾਹਿਬ, ਤੁਸੀਂ ਥੋੜਾ ਦੇਰ ਨਾਲ ਜੁੜੇ, ਮੈਂ ਆਉਂਗਾ ਪਰਤੂੰਗਾ। ਖੜਿਆਲ ਸਾਹਿਬ, ਜਿਹੜੇ ਲੋਕ ਪੁੱਠਾ ਸਿੱਧਾ ਬੋਲਦੇ ਸੀ ਬਾਪੂ ਸੁਰ ਸਿੰਘ ਖਾਲਸਾ ਦੇ ਲਈ, ਅੱਜ ਉਹੀ ਲੋਕ ਉਹਨਾਂ ਨੂੰ ਸ਼ਹੀਦ ਦੱਸ ਰਹੇ ਆ। ਸਰਕਾਰ ਨੂੰ ਵੀ ਕਿਹਾ ਗਿਆ ਸੀਗਾ, ਤੁਸੀਂ ਕਹਿੰਦੇ ਕੋਈ ਰਾਹ ਰੂਹ ਨਹੀਂ ਬੰਦ ਹੈਗੇ, ਦਿੱਲੀ ਜਾਣਾ ਹੋਵੇ ਤਾਂ ਪਹੁੰਚ ਜਾਵਾਂਗੇ, ਵੀ ਹਾਈ ਕੋਰਟ ਨੇ ਤਾਂ ਸਪੈਸ਼ਲ ਰਾਹ ਖੁਲਾਉਣ ਦੀ ਗੱਲ ਕਹੀ ਸੀਗੀ।
ਪੀਐਮ ਸਾਹਿਬ ਕੋਲ ਜਾ ਸਕਦੇ ਆ, ਖੇਤੀਬਾੜੀ ਮੰਤਰੀ ਕੋਲ ਵੀ ਜਾ ਸਕਦੇ ਆ, ਆਪਣਾ ਇੱਕ ਵਫਦ ਤਿਆਰ ਕਰਨ ਜਾਣ, ਜੇ ਕੋਈ ਚੰਗੀਆਂ ਲੱਗਦੀਆਂ ਗੱਲਾਂ ਆਪ ਕੁਝ ਲੈ ਲੈਣ, ਕੋਈ ਸਿਸਟਮ ਬਣਾਉਣ, ਹਰ ਚੀਜ਼ ਦਾ ਰਾਹ ਖੁੱਲੇ ਆ। ਪਰ ਮੈਂ ਨਹੀਂ ਸਮਝਦਾ ਕਿ ਭੁੱਖ ਹੜਤਾਲ ਤੇ ਜਾਂ ਮਰਨ ਨਾਲ ਕੰਮ ਹੁੰਦਾ, ਇਹ ਨਹੀਂ ਕਰਨਾ ਚਾਹੀਦਾ।
ਅਸੀਂ ਅੱਜ ਬੇਨਤੀ ਕਰਾਂਗੇ ਸਾਰੇ ਕਿਸਾਨ ਆਗੂਆਂ ਨੂੰ, ਹੜਤਾਲ ਹੀ ਸੀ ਉਸ ਤੋਂ ਪਹਿਲਾਂ।
ਬੇਨਤੀ ਕਰਾਂਗਾ ਜੀ, ਮੈਂ ਤਾਂ ਸਾਰੇ ਆਗੂਆਂ ਨੂੰ ਬੇਨਤੀ ਕਰਾਂਗਾ ਕਿ ਰਲ ਕੇ ਕੋਈ ਇਹੋ ਜਿਹਾ ਰਾਹ ਕੱਢੋ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਭਲਾ ਹੋਵੇ। ਅਸੀਂ ਉਹਨਾਂ ਦੇ ਨਾਲ, ਅਸੀਂ ਉਹਨਾਂ